ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਬੜੀਆਂ ਸੰਸਥਾਵਾਂ, ਬੜੇ ਸੱਜਣ, ਬੜੇ ਚੰਗੇ ਬੰਦੇ ਜਿਹੜੇ ਐ, ਸੈਲੀਬ੍ਰਿਟੀ ਜਿਹੜੇ ਨੇ, ਉਹ ਅੱਗੇ ਆ ਰਹੇ ਨੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਉੱਥੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੀ ਬੜੇ ਵੱਡੇ ਪੱਧਰ ਤੇ ਜਿਹੜੀ ਹੈ ਅੱਗੇ ਆਈ ਹੈ। ਕਈ ਪਿੰਡਾਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਟੀਮ ਹੈ, ਉਹ ਜਿਹੜੇ ਪ੍ਰਧਾਨ ਨੇ ਸਰਦਾਰ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਦਿਸ਼ਾ ਨਿਰਦੇਸ਼ ਦੇ ਵਿੱਚ ਤੇ ਜਿਹੜੇ ਜਨਰਲ ਸਕੱਤਰ ਨੇ ਜਗਦੀਪ ਸਿੰਘ ਕਾਹਲੋਂ, ਉਹਨਾਂ ਦੇ ਨਾਲ ਮਿਲ ਕੇ ਪੂਰੀ ਟੀਮ ਜਿਹੜੀ ਹੈ ਉਹ ਕਈ ਇਲਾਕਿਆਂ ਦੇ ਵਿੱਚ ਕੰਮ ਕਰ ਰਹੀ ਹੈ। ਜਿਹੜੇ ਜਨਰਲ ਸਕੱਤਰ ਨੇ ਸਰਦਾਰ ਜਗਦੀਪ ਸਿੰਘ ਕਾਹਲੋਂ, ਉਹ ਤਾਂ ਖੁਦ ਉੱਥੇ ਮੌਕੇ ਤੇ ਮੌਜੂਦ ਨੇ, ਖੁਦ ਪਿੰਡ-ਪਿੰਡ ਜਾ ਰਹੇ ਨੇ, ਜਿਹੜਾ ਹੜ੍ਹ ਦਾ ਇਲਾਕਾ ਹੈ ਹੜ੍ਹ ਦੇ ਇਲਾਕਿਆਂ ਦੇ ਵਿੱਚ ਖੁਦ ਜਾ ਰਹੇ ਨੇ। ਤੇ ਮੈਂ ਉਹਨਾਂ ਨੂੰ ਦੇਖਿਆ ਕਿ ਪਾਣੀ ਦੇ ਵਿੱਚ ਵੀ ਉਹ ਖੁਦ ਜਾ ਜਾ ਕੇ ਜਿਹੜਾ ਲੋਕਾਂ ਨੂੰ ਜਿਸ ਤਰ੍ਹਾਂ ਦੀ ਸਹਿਯੋਗ, ਜਿਸ ਤਰ੍ਹਾਂ ਦੀ ਸਹਾਇਤਾ ਚਾਹੀਦੀ ਹੈ, ਉਹ ਦੇ ਰਹੇ ਨੇ। ਸੋ ਕੀ ਉੱਥੋਂ ਦੇ ਹਾਲਾਤ ਨੇ, ਕਿੱਦਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਉੱਥੇ ਕੰਮ ਕਰ ਰਹੀ ਹੈ ਤੇ ਜਿਹੜੇ ਲੋਕ ਦਿੱਲੀ ਤੋਂ ਜਾਂ ਦਿੱਲੀ ਕਮੇਟੀ ਦੇ ਰਾਹੀਂ ਕਿਸੇ ਤਰ੍ਹਾਂ ਦੀ ਵੀ ਉੱਥੇ ਮਦਦ ਪਹੁੰਚਾਉਣਾ ਚਾਹੁੰਦੇ ਨੇ, ਉਹ ਕਿਵੇਂ ਪਹੁੰਚਾ ਸਕਦੇ ਨੇ, ਇਹਦੇ ਬਾਰੇ ਆਪਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਨਾਲ ਗੱਲਬਾਤ ਕਰਾਂਗੇ।
ਹੈਲੋ।
ਕਾਹਲੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Ek Onkar Media ਤੇ ਆਪ ਜੀ ਨੂੰ ਜੀ ਆਇਆਂ। ਤੇ ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਆਪ ਜੀ ਨੇ ਖੁਦ ਮੋਰਚਾ ਸੰਭਾਲਿਆ ਹੋਇਆ ਹੈ, ਖੁਦ ਆਪਣੀ ਸਮੁੱਚੀ ਟੀਮ ਦੇ ਨਾਲ ਪੰਜਾਬ ਦੇ ਪਿੰਡ-ਪਿੰਡ ਵਿੱਚ ਜਾ ਕੇ ਤੇ ਜਿੱਥੇ-ਜਿੱਥੇ ਲੋੜ ਹੈ ਉੱਥੇ ਤੁਸੀਂ ਮਦਦ ਪਹੁੰਚਾ ਰਹੇ ਹੋ।
ਜੀ ਜੀ
ਤੇ ਥੋੜ੍ਹੀ ਜਿਹੀ ਜਾਣਕਾਰੀ ਤਾਂ ਕਿ ਹੋਰ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਤੇ ਜਿਹੜੇ ਨਾਲ ਜੁੜਨਾ ਚਾਹਣ ਉਹ ਵੀ ਕਰ ਸਕਣ ਵੀ ਦਿੱਲੀ ਜਿਹੜੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ ਉਹਦੇ ਵੱਲੋਂ ਕਿਵੇਂ ਜਿਹੜੀ ਹੈ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ।
ਜੀ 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 ਅਹ ਪੰਨੂ ਸਾਹਿਬ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਤੋਂ ਦਸ ਦਿਨ ਪਹਿਲਾਂ ਜਦੋਂ ਅਸੀਂ ਖਾਸ ਕਰਕੇ ਡੇਰਾ ਬਾਬਾ ਨਾਨਕ ਏਰੀਏ ਦਾ, ਜ਼ਿਲ੍ਹਾ ਗੁਰਦਾਸਪੁਰ ਦਾ ਦੌਰਾ ਕੀਤਾ ਤੇ ਸਾਨੂੰ ਉੱਥੇ ਲੱਗਿਆ ਵੀ ਇੱਥੇ ਬਹੁਤ ਜ਼ਿਆਦਾ ਲੋੜ ਹੈ, ਤੇ ਅਸੀਂ ਆਪਣਾ ਇਮੀਡੀਏਟਲੀ ਉੱਥੇ ਗੱਡੀਆਂ ਦੇ ਟਰੱਕ ਰਾਸ਼ਨ ਦੇ ਰਵਾਨਾ ਕਰਕੇ ਨਾਲ ਆਪਣੇ ਲਾਂਗਰੀ, ਆਪਣੇ ਸੇਵਾਦਾਰ ਔਰ ਨਾਲ ਉੱਥੇ ਲੋਕਲ ਪਿੰਡਾਂ ਦੀ ਸੰਗਤ ਦਾ ਸਹਿਯੋਗ ਮਿਲਿਆ। ਅਸੀਂ ਉੱਥੇ ਰਾਹਤ ਕੈਂਪ ਜਿਹੜਾ ਲਗਾਇਆ ਔਰ ਮੇਨ ਜਿਹੜਾ ਕੈਂਪ ਹੈ ਉੱਥੇ ਜਿੱਥੇ ਸਾਡਾ ਲੰਗਰ ਤਿਆਰ ਹੁੰਦਾ ਹੈ ਜਾਂ ਹੋਰ ਰਸਦਾਂ ਜਿਹੜੀਆਂ ਡੰਗਰਾਂ ਦੇ ਲਈ ਜਿਹੜਾ ਚਾਰਾ ਵਗੈਰਾ ਸਾਰਾ ਉੱਥੇ ਅਰੇਂਜ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਫਿਰ ਟਰੈਕਟਰ ਟਰਾਲੀਆਂ ਦੇ ਮਾਧਿਅਮ ਦੇ ਨਾਲ, ਬੋਟਾਂ ਦੇ ਮਾਧਿਅਮ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਦੂਰ ਦੁਰਾਡੇ ਪਿੰਡ ਹੈ ਜਿੱਥੇ ਪਹੁੰਚਣਾ ਮੁਸ਼ਕਲ ਹੈ, ਉੱਥੇ ਸਾਡੇ ਸਾਰੀ ਟੀਮ ਜਿਹੜੀ ਪਹੁੰਚ ਰਹੀ ਹੈ। ਅਸੀਂ ਖੁਦ ਵੀ ਉੱਥੇ ਦੋ ਦਿਨ ਲਗਾਏ, ਹੁਣ ਕੱਲ੍ਹ ਫੇਰ ਅਸੀਂ ਦੁਬਾਰਾ ਜਾ ਰਹੇ ਹਾਂ।
ਜੀ।
ਸੋ ਇੱਕ ਤੇ ਉਸ ਇਲਾਕੇ ਦੇ ਵਿੱਚ ਸਾਰੀ ਸਾਡੀ ਸੇਵਾ ਚੱਲ ਰਹੀ ਹੈ। ਦੂਸਰਾ, ਹੁਣ ਅਸੀਂ ਅੱਜ ਤੋਂ ਸਾਡਾ ਕੈਂਪ ਜਿਹੜਾ ਹੈ ਉਹ ਰਮਦਾਸ ਅਜਨਾਲਾ ਇਲਾਕੇ ਦੇ ਵਿੱਚ ਜਿਹੜਾ ਸੈਟਅਪ ਹੋਣ ਜਾ ਰਿਹਾ, ਜਿੱਥੇ ਕਿ ਬਹੁਤ ਜ਼ਿਆਦਾ ਇਸ ਸਮੇਂ ਉੱਥੇ ਵੀ ਪਾਣੀ ਆਇਆ ਤੇ ਉੱਧਰ ਵੀ ਲੋੜ ਹੈ, ਤੇ ਉਹ ਵੀ ਅਸੀਂ ਅੱਜ ਉੱਥੇ ਸਾਰਾ ਇੰਤਜ਼ਾਮ ਹੋ ਗਿਆ ਤੇ ਉੱਧਰ ਵੀ ਅਸੀਂ ਸ਼ੁਰੂ ਕਰ ਰਹੇ ਹਾਂ।
ਜੀ
ਤੀਸਰਾ ਫਿਰ ਲੋੜ ਪੈਣ ਤੇ ਜਾਂ ਇੱਥੇ ਦੂਸਰੇ ਕੈਂਪ ਤੋਂ ਬਾਅਦ ਅਸੀਂ ਫਿਰੋਜ਼ਪੁਰ ਵਾਲੀ ਸਾਈਡ ਤੇ ਉੱਥੇ ਵੀ ਅਸੀਂ ਸੇਵਾ ਸ਼ੁਰੂ ਕਰਾਂਗੇ।
ਜੀ।
ਸੋ ਮਕਸਦ ਇਹ ਹੈ ਕਿ ਜਿੱਥੇ ਜਿੱਥੇ ਵੀ ਸਾਨੂੰ ਜ਼ਰੂਰਤ ਮਹਿਸੂਸ ਹੋ ਰਹੀ ਹੈ, ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਥੇ ਜਿਹੜੇ ਰਾਹਤ ਕੈਂਪ ਲਗਾ ਰਹੇ ਹਾਂ।
ਸੰਗਤਾਂ ਜਿਹੜੀਆਂ ਸਹਿਯੋਗ ਕਰਨਾ ਚਾਹਣ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਰਾਹੀਂ ਜਿਹੜਾ ਆਪਣਾ ਯੋਗਦਾਨ ਹਿੱਸਾ ਪਾਉਣਾ ਚਾਹਣ ਇਸ ਕੰਮ ਦੇ ਵਿੱਚ, ਉਹ ਕਿਵੇਂ ਸੰਪਰਕ ਕਰ ਸਕਦੀਆਂ ਨੇ ਤੇ ਕਿਵੇਂ ਯੋਗਦਾਨ ਪਾ ਸਕਦੀਆਂ ਨੇ?
ਪੰਨੂ ਸਾਹਿਬ, ਇੱਕ ਤੇ ਜਿਹੜੇ ਤੇ ਮਾਇਆ ਦੇ ਨਾਲ ਪਾਉਣੇ ਚਾਹਣ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਜਿਹੜਾ ਸਾਈਟ ਹੈ ਜਿਹੜੀ, ਉਹਦੇ ਤੇ ਪੇਜ ਦੇ ਉੱਤੇ ਸਾਡਾ ਅਕਾਊਂਟ ਨੰਬਰ, ਅਕਾਊਂਟ ਡਿਟੇਲ ਹੈ, ਉਹਦੇ 'ਚ ਆਪਣਾ ਮਾਇਆ ਦੇ ਨਾਲ ਸਹਿਯੋਗ ਕਰ ਸਕਦੇ ਆ।
ਉਹ ਸਾਨੂੰ ਅਕਾਊਂਟ ਡਿਟੇਲ ਭੇਜ ਦੇਣਾ, ਅਸੀਂ ਇਹਦੇ 'ਚ ਖਬਰ 'ਚ ਵੀ ਨਾਲ ਚਲਾ ਦਿਆਂਗੇ ਉਹਨੂੰ।
ਜਿਹੜੇ ਰਸ ਹਾਂਜੀ, ਖਬਰ 'ਚ ਮੈਂ ਤੁਹਾਨੂੰ ਫਾਰਵਰਡ ਵੀ ਕਰ ਦਾਂਗਾ ਜੀ, ਉਹ ਵੀ ਤੁਸੀਂ ਚਲਾ ਦੇਣਾ।
ਜੀ।
ਤੇ ਦੂਸਰਾ, ਜਿਹੜੇ ਰਸਦ ਦੀ ਸਾਂਝ ਪਾਉਣਾ ਚਾਹਣ, ਉਹ ਦੇਣਾ ਚਾਹਣ ਰਸਦ ਜਾਂ ਜੋ ਵੀ ਰਾਸ਼ਨ ਹੈ, ਉਹ ਜਾਂ ਸਾਡੇ ਦਿੱਲੀ ਕਿਸੇ ਵੀ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰੇ ਜਿਹੜੇ ਦਿੱਲੀ ਕਮੇਟੀ ਸਾਂਭ ਸੰਭਾਲ ਕਰਦੀ ਉੱਥੇ ਦੇ ਸਕਦੇ ਆ, ਜਾਂ ਫਿਰ ਪੰਜਾਬ 'ਚ ਦੇਣਾ ਚਾਹਣ ਤੇ ਜਿੱਥੇ ਸਾਡਾ ਬੜਾ ਪਠਾਣਾ ਪਿੰਡ ਦੇ ਵਿੱਚ ਡੇਰਾ ਬਾਬਾ ਨਾਨਕ ਜਿੱਥੇ ਕੈਂਪ ਲੱਗਾ, ਉੱਥੇ ਵੱਡੀ ਵੱਡੀ ਮਾਤਰਾ 'ਚ ਉੱਥੇ ਜਿਹੜਾ ਆਲਰੇਡੀ ਸੰਗਤਾਂ ਵੱਲੋਂ ਸੇਵਾ ਆ ਰਹੀ ਆ, ਉੱਥੇ ਦੇ ਸਕਦੇ ਆ।
ਜੀ ਮੇਨ ਤੁਹਾਡਾ ਉੱਥੇ ਹੈ, ਜੀ।
ਜਾਂ ਹੁਣ ਜਿਹੜਾ ਰਮਦਾਸ ਅੱਜ ਸਾਡਾ ਲੱਗਣਾ ਕੈਂਪ, ਉਹਦਾ ਵੀ ਐਡਰੈਸ ਮੈਂ ਆਪ ਜੀ ਨੂੰ ਦੇ ਦਾਂਗਾ ਤੇ ਉੱਥੇ ਵੀ ਸਮੱਗਰੀ ਦੇ ਸਕਦੇ ਆ।
ਜੀ।
ਸੋ ਜਾਂ ਅਗਰ
ਇਸ ਟਾਈਮ ਜ਼ਿਆਦਾ ਉੱਥੇ ਲੋੜ ਕਿਸ ਚੀਜ਼ ਦੀ ਹੈ, ਜ਼ਿਆਦਾ ਕਿਹੜੀ ਕਿਹੜੀ ਚੀਜ਼ ਦੀ ਇਸ ਟਾਈਮ ਜ਼ਿਆਦਾ ਲੋੜ ਹੈ ਤੇ ਆਉਣ ਵਾਲੇ ਦਿਨਾਂ 'ਚ ਕਿਸ ਚੀਜ਼ ਦੀ ਜ਼ਿਆਦਾ ਲੋੜ ਪੈਣੀ ਹੈ?
ਪੰਨੂ ਸਾਹਿਬ, ਇਸ ਸਮੇਂ ਜਿਹੜੀ ਲੋੜ ਹੈ ਉਹ ਸਭ ਤੋਂ ਜ਼ਿਆਦਾ ਜਿਹੜੀ ਜਿਸ ਤਰ੍ਹਾਂ ਰਸ ਹੋ ਗਏ, ਬਿਸਕਿਟ ਹੋ ਗਏ, ਸੁੱਕਾ ਦੁੱਧ ਹੋ ਗਿਆ, ਇਹ ਇਹ ਹੋਰ ਜਿਹੜਾ ਡਰਾਈ ਜਿਹਦੇ ਬੱਚਿਆਂ ਦੇ ਲਈ ਆਪਾਂ ਦੇ ਸਕਦੇ ਹਾਂ, ਇਹ ਚੀਜ਼ਾਂ, ਕਿਉਂਕਿ ਲੰਗਰ ਪਾਣੀ ਤੇ ਸਾਡਾ ਬਣ ਕੇ ਰੋਜ਼ਾਨਾ ਜਾ ਹੀ ਰਿਹਾ, ਉਹਦੇ 'ਚ ਕੋਈ ਦਿੱਕਤ ਨਹੀਂ।
ਜੀ। ਜੀ।
ਜਿਹੜੀ ਆਪਾਂ ਉਹਨਾਂ ਨੂੰ ਦੇ ਸਕੀਏ ਵੀ ਜਿਹੜਾ ਲੋੜ ਪੈਣ ਤੇ ਹਫ਼ਤਾ ਦਸ ਦਿਨ ਉਹਨਾਂ ਦਾ ਕੋਈ ਚਾਹ ਪਾਣੀ ਦਾ ਜਾਂ ਇੱਦਾਂ ਦਾ ਕਰਕੇ ਉਹ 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 ਆਪਾਂ ਦੇ ਸਕਦੇ। ਆਉਣ ਵਾਲੇ ਸਮੇਂ ਦੀ ਜਿਹੜੀ ਗੱਲ ਕਰੀਏ, ਉੱਥੇ ਸਖਤ ਲੋੜ ਹੋਏਗੀ ਮੱਛਰਦਾਨੀਆਂ ਦੀ, ਲੋੜ ਹੋਏਗੀ ਕੰਬਲਾਂ ਦੀ, ਗੱਦਿਆਂ ਦੀ,
ਜੀ। ਜੀ।
ਆਪਾਂ ਕਹਿ ਲਈਏ ਦਵਾਈਆਂ ਦੀ, ਕਿਉਂਕਿ ਜਦੋਂ ਇਹ ਹੁਣ ਪਾਣੀ ਥੱਲੇ ਹੋਣਾ ਹੈ, ਉਸ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਖਤਰਾ ਹੈ ਉਹ ਬੜਾ ਭਾਰੀ ਹੋਏਗਾ, ਤੇ ਉਸ ਨੂੰ ਨਿਪਟਣ ਦੇ ਲਈ ਬਹੁਤ ਸਾਰਾ ਚਾਹੀਦਾ, ਜਿਨ੍ਹਾਂ ਦੇ ਕਿਉਂਕਿ ਹੁਣ ਘਰ ਡੁੱਬੇ ਆ,
ਜੀ। ਜੀ। ਜੀ।
ਡੁੱਬ ਗਏ,
ਜੀ।
ਤੇ ਉੱਥੇ ਉਸ ਸਮੇਂ ਗੱਦੇ ਕੰਬਲ
ਜੀ, ਤੁਹਾਡੀ ਆਵਾਜ਼ ਕੱਟ ਰਹੀ ਹੈ, ਤੁਸੀਂ ਸ਼ਾਇਦ ਰੇਂਜ ਤੋਂ ਬਾਹਰ ਹੋ ਗਏ ਹੋ। ਆਪਾਂ ਦੁਬਾਰਾ ਇੱਕ ਵਾਰੀ ਗੱਲ ਕਰਨੇ ਆ ਜੀ, ਆਵਾਜ਼ ਉਹਨਾਂ ਦੀ ਕੱਟ ਗਈ ਸੀ, ਕਿਉਂਕਿ ਬੜੀ ਜ਼ਰੂਰੀ ਗੱਲ ਹੈ, ਸਾਨੂੰ ਪਤਾ ਹੋਣਾ ਚਾਹੀਦਾ ਕਿ ਉੱਥੇ ਜ਼ਰੂਰਤ ਕਿਸ ਚੀਜ਼ ਦੀ ਹੈ।
ਸਿਗਨਲ ਦੀ ਪ੍ਰੋਬਲਮ ਆ ਰਹੀ ਹੈ।
ਰੇਂਜ ਦੀ ਥੋੜ੍ਹੀ ਦਿੱਕਤ ਮੈਨੂੰ ਵੀ ਲੱਗ ਰਹੀ ਹੈ ਜੀ, ਤੇ ਆਪਾਂ ਉੱਥੋਂ ਹੀ ਅੱਗੇ ਗੱਲ ਸ਼ੁਰੂ ਕਰਨੇ ਆ ਕਿ ਆਪ ਜੀ ਨੇ ਦੱਸਿਆ ਕਿ ਹੁਣ ਜਿਹੜਾ ਜਦੋਂ ਪਾਣੀ ਉਤਰਨਾ ਹੈ।
ਹੈਲੋ,
ਆਵਾਜ਼ ਆ ਰਹੀ ਹੈ ਜੀ?
ਹਾਂ, ਮੈਂ ਕਿਹਾ ਜੀ ਮੈਂ ਨਾ ਹਰਿਆਣਾ ਪੰਜਾਬ ਬਾਰਡਰ ਤੇ ਆ, ਇੱਥੇ ਨਾ ਸਿਗਨਲ ਦੀ ਇਸ਼ੂ ਆ ਰਿਹਾ ਕੋਈ ਪ੍ਰੋਬਲਮ।
ਹਾਂ, ਕੋਈ ਨਹੀਂ, ਹੁਣ ਠੀਕ ਆ ਰਹੀ ਹੈ ਆਵਾਜ਼, ਤੁਸੀਂ ਗੱਲ ਪੂਰੀ ਕਰੋ ਵੀ ਕਿਹੜੇ ਸਮਾਨ ਦੀ ਬਾਅਦ ਚ ਲੋੜ ਪੈਣੀ ਹੈ, ਥੋੜ੍ਹਾ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ, ਜੀ ਜੀ, ਹਾਂਜੀ ਹਾਂਜੀ। ਬਾਅਦ ਦੇ ਵਿੱਚ ਮੈਂ ਕਿਹਾ ਜੀ ਜਦੋਂ ਪਾਣੀ ਉਤਰਨਾ ਹੈ ਉਸ ਵੇਲੇ, ਕਿਉਂਕਿ ਬਿਮਾਰੀਆਂ ਦਾ ਵੀ ਖਦਸ਼ਾ ਹੈ, ਇਨਫੈਕਸ਼ਨ ਹੋਏਗੀ, ਦਵਾਈਆਂ ਬਹੁਤ ਜ਼ਰੂਰੀ ਚਾਹੀਦੀਆਂ ਹੁਣ, ਉਸ ਸਮੇਂ ਐਂਬੂਲੈਂਸ ਚਾਹੀਦੀ ਹੋਏਗੀ, ਉਸ ਸਮੇਂ ਡਾਕਟਰ ਚਾਹੀਦੇ ਹੋਣਗੇ, ਉਸ ਸਮੇਂ ਰਜਾਈਆਂ, ਗੱਦੇ, ਕੰਬਲ, ਕਿਉਂਕਿ ਸਾਰਾ ਕੁਝ ਬਰਬਾਦ ਹੋ ਚੁੱਕਿਆ ਪਾਣੀਆਂ ਦੇ ਵਿੱਚ।
ਜੀ ਜੀ
ਇਹ ਸਾਰੀ ਚੀਜ਼ਾਂ ਤੇ ਮੈਨੂੰ ਲੱਗਦਾ ਵੀ ਉਸ ਸਮੇਂ ਬਹੁਤ ਇਹਨਾਂ ਚੀਜ਼ਾਂ ਦੀ ਲੋੜ।
ਜੀ। ਚਲੋ ਕੋਈ ਨਹੀਂ, ਇਹ ਸੁਨੇਹਾ ਅਸੀਂ ਸਾਰੀ ਸੰਗਤ ਤੱਕ ਲਾਵਾਂਗੇ ਤੇ ਹਰਿਆਣੇ ਵੱਲੋਂ ਵੀ ਜਿੰਨਾ ਵੱਧ ਤੋਂ ਵੱਧ ਯੋਗਦਾਨ ਅਸੀਂ ਆਪ ਜੀ ਨਾਲ ਰਾਬਤਾ ਕਰਕੇ ਅਸੀਂ ਕਰ ਸਕਦੇ ਹਾਂ, ਅਸੀਂ ਬਿਲਕੁਲ ਜ਼ਰੂਰ ਕਰਾਂਗੇ।
ਜੀ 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 ਜੀ, ਬਿਲਕੁਲ ਜੀ, ਬਿਲਕੁਲ
ਬਹੁਤ ਤੁਹਾਡਾ ਧੰਨਵਾਦ, ਤੁਸੀਂ ਬੜਾ ਚੰਗਾ ਉਪਰਾਲਾ ਕੀਤਾ ਹੈ, ਜਾ ਕੇ ਭਰਾਵਾਂ ਦੀ ਬਾਂਹ ਫੜ ਰਹੇ ਹੋ, ਔਰ ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਜੀ।
ਜੀ, ਸਾਡਾ
ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ ਤੁਹਾਡਾ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਰਦਾਰ ਜਗਦੀਪ ਸਿੰਘ ਕਾਹਲੋਂ, ਜਿਹੜੇ ਜਨਰਲ ਸਕੱਤਰ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ। ਤੇ ਸਾਡੀ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਰਾਸ਼ਨ ਜਿਹੜਾ ਉਹਦੇ ਉੱਤੇ ਜ਼ਿਆਦਾ ਜ਼ੋਰ ਨਾ ਦਿੱਤਾ ਜਾਏ, ਜ਼ਿਆਦਾ ਜ਼ੋਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦਿੱਤਾ ਜਾਏ। ਜਿੱਦਾਂ ਉਹਨਾਂ ਦੱਸਿਆ ਕਿ ਗੱਦੇ, ਕੰਬਲ, ਆਪਣਾ ਮੱਛਰਦਾਨੀਆਂ, ਤਰਪਾਲਾਂ, ਇਹੋ ਜਿਹੀ ਚੀਜ਼ਾਂ ਚਾਹੀਦੀਆਂ ਹੋਣਗੀਆਂ, ਦਵਾਈਆਂ ਚਾਹੀਦੀਆਂ ਹੋਣਗੀਆਂ, ਜਿਹਦੇ 'ਚ ਦਸਤ ਦੀਆਂ, ਇਨਫੈਕਸ਼ਨ ਦੀਆਂ, ਬੁਖਾਰ ਦੀਆਂ, ਇੱਦਾਂ ਦੀਆਂ ਦਵਾਈਆਂ ਜਿਹੜੀਆਂ ਨੇ ਉਹ ਚਾਹੀਦੀਆਂ ਹੋਣਗੀਆਂ। ਆਉਣ ਵਾਲੇ ਸਮੇਂ 'ਚ ਡਾਕਟਰਾਂ ਦੀ ਵੀ ਉੱਥੇ ਲੋੜ ਪੈਣੀ ਹੈ ਪਿੰਡ ਪਿੰਡ ਵਿੱਚ ਡਾਕਟਰ, ਕਿਉਂਕਿ ਇੰਨੇ ਡਾਕਟਰ ਵੀ ਉੱਥੇ ਨਹੀਂ ਹੋਣੇ, ਡਾਕਟਰਾਂ ਦੀ ਵੀ ਲੋੜ ਪੈਣੀ ਹੈ ਜਿਹੜੇ ਆਪਣਾ ਜਾ ਕੇ ਹਫ਼ਤਾ ਦਸ ਦਿਨ ਸੇਵਾਵਾਂ ਦੇ ਸਕਣ। ਇਹ ਸਾਰੀਆਂ ਚੀਜ਼ਾਂ ਦੀ ਉੱਥੇ ਲੋੜ ਪੈਣੀ ਹੈ। ਤੁਸੀਂ ਵੀ ਕੋਈ ਸਹਿਯੋਗ ਕਰਨਾ ਚਾਹੋ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਅਕਾਊਂਟ ਜਿਹੜਾ ਅਸੀਂ ਖਬਰ ਦੇ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਉਸ ਅਕਾਊਂਟ ਦੇ ਵਿੱਚ ਵੀ ਤੁਸੀਂ ਆਪਣਾ ਸਹਿਯੋਗ ਪਾ ਸਕਦੇ ਹੋ, ਕਿਉਂਕਿ ਇਹ ਉਹ ਸੰਸਥਾਵਾਂ ਨੇ, ਅਸੀਂ ਕੇਵਲ ਉਹਨਾਂ ਸੰਸਥਾਵਾਂ ਨੂੰ ਕਵਰ ਕਰ ਰਹੇ ਹਾਂ ਜਿਹੜੇ ਵਾਕਈ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰ ਰਹੇ ਆ, ਜਿਨ੍ਹਾਂ ਦੇ ਕੰਮ ਨੂੰ ਅਸੀਂ ਬੜਾ ਕਲੋਜ਼ਲੀ ਦੇਖ ਰਹੇ ਹਾਂ। ਸੋ ਤੁਸੀਂ ਵੀ ਇਹਨਾਂ ਦਾ ਸਹਿਯੋਗ ਕਰ ਸਕਦੇ ਹੋ। ਵੱਧ ਚੜ੍ਹ ਕੇ ਆਪਾਂ ਅੱਗੇ ਆਈਏ, ਪੰਜਾਬ ਦੀ ਬਾਂਹ ਫੜੀਏ ਤੇ ਪੰਜਾਬ ਨੂੰ ਮੁੜ ਜਿਹੜਾ ਹੈ ਚੜ੍ਹਦੀ ਕਲਾ ਵਾਲਾ ਪੰਜਾਬ ਜਿਹੜਾ ਸਾਰੇ ਰਲ ਮਿਲ ਕੇ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।